ਹਿੰਦੁਸਤਾਨ ਦੀ ਗੌਰਮੈਂਟ ਨੇ ਉਹਨੂੰ ਬੜੇ ਗਲਤ ਤਰੀਕੇ ਨਾਲ ਪੇਸ਼ ਕਰਕੇ, ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ, ਪੂਰੇ ਦੇਸ਼ ਦੀ ਜਨਤਾ ਨੂੰ ਸਾਡੇ ਪ੍ਰਤੀ ਨਫ਼ਰਤ ਪੈਦਾ ਕਰਕੇ, ਉਹਨਾਂ ਨੇ ਸਾਡਾ ਇਹ ਜਿਹੜਾ ਮ- ਅਨੰਦਪੁਰ ਦਾ ਮਤਾ ਸੀ, ਵਾਧੇ ਅਧਿਕਾਰਾਂ ਦਾ ਮਤਾ ਸੀ, ਉਹਨੂੰ ਉਲਟਾ ਰੂਪ ਦੇ ਕੇ ਜੋ ਭੰਡਿਆ, ਬਦਨਾਮ ਕੀਤਾ ਕਿ ਇਹਦੇ 'ਚ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸੀ ਅੱਤਵਾਦ ਵਾਲੀ, ਵੱਖਵਾਦ ਵਾਲੀ। ਪਰ ਇਹ ਮੇਰੇ ਖਿਆਲ ਸਰਕਾਰਾਂ ਜਿਹੜੀਆਂ ਕਿ ਚਾਹੁੰਦੀਆਂ ਨਹੀਂ ਕਿ ਜਿਹੜੇ ਲੋਕਾਂ ਦੇ ਹੱਕ ਲੋਕਾਂ ਤੱਕ ਪਹੁੰਚਦੇ ਹੋਣ।
ਅਕਾਲੀ ਦਲ ਵਾਰਿਸ ਪੰਜਾਬ ਦੀ ਟੀਮ ਵੱਲੋਂ ਅੱਜ ਸ਼ਹੀਦ ਭਾਈ ਦੀਪ ਸਿੱਧੂ ਦੇ ਭਰਾ ਭਾਈ ਮਨਦੀਪ ਸਿੰਘ ਸਿੱਧੂ ਵੱਲੋਂ ਪੰਜਾਬ ਦੇ ਹੱਕਾਂ ਲਈ ਚਲਾਏ ਪੈਦਲ ਮਾਰਚ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਵਾਰ-ਵਾਰ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕੇਵਲ ਸੰਸਦ ਵਿੱਚ ਆਪਣੇ ਹਲਕੇ ਦੀ, ਆਪਣੇ ਹਲਕੇ ਦੇ ਲੋਕਾਂ ਦੀ ਗੱਲ ਰੱਖਣ ਲਈ ਮੰਗੀ ਜਾ ਰਹੀ ਪੈਰੋਲ ਦਾ ਵਿਰੋਧ ਕਰਨਾ ਇਹ ਸਾਬਿਤ ਕਰਦਾ ਹੈ ਕਿ ਆਮ ਆਦਮੀ ਪਾਰਟੀ ਹਲਕਾ ਖਡੂਰ ਸਾਹਿਬ ਦੇ ਲੋਕਾਂ ਨਾਲ ਸਿਆਸੀ ਬਦਲਾਖੋਰੀ ਤੇ ਉਤਰੀ ਹੋਈ ਹੈ। ਫੰਡ ਤੋਂ ਸਹੂਲਤਾਂ ਲੈਣਾ ਹਲਕੇ ਦੇ ਲੋਕਾਂ ਦਾ ਅਧਿਕਾਰ ਹੁੰਦਾ ਹੈ ਅਤੇ ਆਪਣੇ ਹਲਕੇ ਦੇ ਲੋਕਾਂ ਦੀਆਂ ਖੇਤਰ ਦੀਆਂ ਮੁਸ਼ਕਲਾਂ ਨੂੰ ਸੰਸਦ ਵਿੱਚ ਰੱਖਣਾ ਅਤੇ ਉਹਨਾਂ ਨੂੰ ਸਮੇਂ ਸਿਰ ਹੱਲ ਕਰਵਾਉਣ ਲਈ ਯਤਨਸ਼ੀਲ ਹੋਣਾ ਹਰ ਐਮਪੀ ਦਾ ਫਰਜ਼ ਹੁੰਦਾ ਹੈ। ਪਰ ਪੰਜਾਬ ਸਰਕਾਰ ਆਪਣੀ ਕੋਝੀ ਰਾਜਨੀਤੀ ਦਾ ਮੁਜ਼ਾਹਰਾ ਕਰਦੇ ਹੋਏ ਹਲਕੇ ਦੇ ਲੋਕਾਂ ਦੇ ਅਧਿਕਾਰਾਂ ਦਾ ਹਨਨ ਕਰ ਰਹੀ ਹੈ, ਉਹਨਾਂ ਨੂੰ ਮਿਲ ਸਕਣ ਵਾਲੀਆਂ ਸੰਭਾਵੀ ਸਹੂਲਤਾਂ ਤੋਂ ਮਹਿਰੂਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਘਬਰਾਹਟ ਅਤੇ ਸਿਆਸੀ ਬਦਲਾਖੋਰੀ ਵਿੱਚ ਗਲਤਾਨ ਹੋਈ ਪੰਜਾਬ ਸਰਕਾਰ ਕਈ ਕੋਝੇ ਹਥਕੰਡੇ ਵੀ ਅਪਣਾ ਰਹੀ ਹੈ, ਜਿਸ ਵਿੱਚ ਇੱਕ ਲੋਕ ਸਭਾ ਹਲਕੇ ਦੇ ਵੱਡੇ ਬਹੁਮਤ ਨਾਲ ਜੇਤੂ ਰਹੇ ਨੁਮਾਇੰਦੇ ਤੇ ਤਰ੍ਹਾਂ-ਤਰ੍ਹਾਂ ਦੇ ਬਹਾਨੇ ਬਣਾ ਕੇ ਵਾਰ-ਵਾਰ ਕਾਲੇ ਕਾਨੂੰਨਾਂ ਦੀ ਮਿਆਦ ਵਧਾ ਕੇ ਪੰਜਾਬ ਤੋਂ ਕਈ ਹਜ਼ਾਰ ਕਿਲੋਮੀਟਰ ਦੂਰ ਰੱਖਣਾ, ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸ਼ਮੂਲੀਅਤ ਦਿਖਾ ਕੇ ਕਾਨੂੰਨੀ ਪ੍ਰਕਿਰਿਆ ਵਿੱਚ ਉਲਝਾਉਣਾ ਸ਼ਾਮਿਲ ਹੈ।
ਇਹ ਇਲਾਕਾ ਅਨੰਦਪੁਰ ਸਾਹਿਬ ਦਾ ਜਿਹੜਾ ਹੈ, ਇੱਥੇ ਚੱਪੇ ਚੱਪੇ ਤੇ ਗੁਰੂ ਸਾਹਿਬਾਂ ਦੇ ਚਰਨ ਪਏ ਆ। ਬਹੁਤ ਪਵਿੱਤਰ ਇਹ ਧਰਤੀ ਆ। ਇੱਥੇ ਆਪਾਂ ਸਾਰੇ ਜਾਣੇ ਅੱਜ ਇੱਕ ਚੰਗੇ ਮਨੋਰਥ ਨੂੰ ਲੈ ਕੇ ਕੌਮ ਦੀਆਂ ਜਿਹੜੀਆਂ ਮੁਸ਼ਕਲਾਂ ਅਸੀਂ ਵੱਖ-ਵੱਖ ਤਰ੍ਹਾਂ ਦੇ, ਜਿੱਦਾਂ ਪਹਿਲਾਂ ਦੱਸਿਆ ਗਿਆ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਜਿਹੜਾ ਵਾ ਉਹ ਇੱਕੋ ਹੀ ਆ, ਅਨੰਦਪੁਰ ਸਾਹਿਬ ਦਾ ਮਤਾ, ਜਿੱਥੇ ਰਾਜਾਂ ਰਾਜ ਨੂੰ ਵੱਧ ਅਧਿਕਾਰ ਮਿਲਣਗੇ ਤੇ ਜਿਹੜੇ ਫੈਸਲਿਆਂ ਵਾਸਤੇ ਅਸੀਂ ਵੱਖ-ਵੱਖ ਲੜਾਈਆਂ ਲੜ ਰਹੇ ਹਾਂ, ਤਰਲੇ ਮਿੰਨਤਾਂ ਕਰ ਰਹੇ ਆ, ਸਾਡੀ ਕੌਮ ਮੋਰਚੇ ਲਾ ਰਹੀ ਆ, ਤੇ ਉਹਨਾਂ ਦਾ ਇਹ ਹੱਲ ਹੈ ਕਿ ਉਹਨਾਂ ਕੋਲ ਆਪਣੇ ਕੋਲ ਪਾਵਰ ਹੋਊਗੀ, ਉਹ ਆਪ ਇਹ ਸਾਰੇ ਫੈਸਲੇ ਐਮਐਸਪੀ ਦੇ, ਬੰਦੀ ਸਿੰਘਾਂ ਦੇ, ਜੋ ਵੀ ਸਾਡੇ ਧਾਰਮਿਕ, ਸਮਾਜਿਕ, ਆਰਥਿਕ ਆ, ਉਹ ਆਪ ਲੈ ਸਕਣਗੇ। ਉਹਦੇ ਵਾਸਤੇ ਜਿਹੜੀ ਸਾਡੀ ਕੌਮ ਨੇ, ਜਿੱਦਾਂ ਦੱਸਿਆ ਗਿਆ ਕਿ ਬਹੱਤਰ ਤਿਹੱਤਰ ਤੋਂ ਇਹ ਇਹ ਮਤਾ ਲੈ ਕੇ ਆਈ ਸਾਡੀ ਕੌਮ, ਉਹਨੂੰ ਬੜਾ ਹਿੰਦੁਸਤਾਨ ਦੀ ਗੌਰਮੈਂਟ ਨੇ ਉਹਨੂੰ ਬੜੇ ਗਲਤ ਤਰੀਕੇ ਨਾਲ ਪੇਸ਼ ਕਰਕੇ ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਪੂਰੇ ਦੇਸ਼ ਦੀ ਜਨਤਾ ਨੂੰ ਸਾਡੇ ਪ੍ਰਤੀ ਨਫ਼ਰਤ ਪੈਦਾ ਕਰਕੇ ਉਹਨਾਂ ਨੇ ਸਾਡਾ ਇਹ ਜਿਹੜਾ ਮ- ਅਨੰਦਪੁਰ ਦਾ ਮਤਾ ਸੀ, ਵੱਧ ਅਧਿਕਾਰਾਂ ਦਾ ਮਤਾ ਸੀ, ਇਹਨੂੰ ਉਲਟਾ ਰੂਪ ਦੇ ਕੇ ਜੋ ਭੰਡਿਆ, ਬਦਨਾਮ ਕੀਤਾ। ਤੇ ਪਰ ਮੇਰਾ ਖਿਆਲ ਹੈ ਕਿ ਇਹਦੇ 'ਚ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਸੀ ਅੱਤਵਾਦ ਵਾਲੀ, ਵੱਖਵਾਦ ਵਾਲੀ। ਪਰ ਇਹ ਮੇਰੇ ਖਿਆਲ ਸਰਕਾਰਾਂ ਜਿਹੜੀਆਂ ਕਿ ਚਾਹੁੰਦੀਆਂ ਨਹੀਂ ਕਿ ਜਿਹੜੇ ਲੋਕਾਂ ਦੇ ਹੱਕ ਲੋਕਾਂ ਤੱਕ ਪਹੁੰਚਦੇ ਹੋਣ। ਤੇ ਇਹਦੇ ਵਾਸਤੇ ਮੈਂ ਸੋਚਦਾ ਕਿ ਬੜੀ ਲੰਮੀ ਇਹਦੇ ਵਾਸਤੇ ਲੜਾਈ ਵੀ ਬੜੀ ਹੋਈ। ਉਦੋਂ ਬਾਅਦ 'ਚ ਦੇਖੋ ਕਿ ਇਹ ਸਾਡੀਆਂ ਜਿਹਨੂੰ ਸਾਡੀਆਂ ਆਪਣੇ ਆਪ ਨੂੰ ਅਖੌਤੀ ਪੰਥਕ ਜਿਹੜੀਆਂ ਸਰਕਾਰਾਂ ਵੀ ਆਈਆਂ ਤੇ ਉਹਨਾਂ ਨੇ ਇਹਦਾ ਭੋਗ ਹੀ ਪਾ ਦਿੱਤਾ, ਇਹਦੀ ਗੱਲ ਹੀ ਕਰਨੀ ਛੱਡ ਦਿੱਤੀ। ਜਿਹੜੇ ਸਾਡੇ ਕੋਲ ਉਸ ਟਾਈਮ ਤੇ ਅਧਿਕਾਰ ਸੀ, ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜਦੇ, ਆਪਣੇ ਅਧਿਕਾਰ ਵੀ ਛੱਡੀ ਗਏ। ਸਾਡੇ ਕੋਲ ਬੀ ਬੀ ਐਮ ਬੀ ਦਾ ਹੋਰ ਜਿਹੜੇ ਅਧਿਕਾਰ ਸੀ, ਯੂਨੀਵਰਸਿਟੀ ਚੰਡੀਗੜ੍ਹ ਦੀ ਰਾਜਧਾਨੀ ਦਾ, ਉਹ ਮੁੱਦੇ ਖਤਮ ਕਰਕੇ ਉਹਨਾਂ ਨੇ ਖਾਲੀ ਇੱਕ ਆਪਣਾ ਰਾਜ ਕਰਨ ਦਾ ਸੁਪਨਾ ਜਿਹੜਾ ਉਹਨੂੰ ਪੂਰਾ ਕਰਦੇ ਰਹੇ। ਉਹਨਾਂ ਕੌਮ ਦੀ, ਪੰਥ ਦੀ, ਪੰਜਾਬ ਦੀ ਕੋਈ ਗੱਲ ਕਰਨੀ ਸਾਰੀਆਂ ਜਿਹੜੀਆਂ ਪਿੱਛੇ ਛੱਡ ਦਿੱਤੀਆਂ। ਤੇ ਇਹ ਮੇਰਾ ਖਿਆਲ ਹੈ ਕਿ ਬਹੁਤ ਵਧੀਆ ਉਪਰਾਲਾ ਕਿ ਦੁਬਾਰਾ ਤੋਂ ਇਹ ਗੱਲ ਨੂੰ ਸ਼ੁਰੂ ਕੀਤਾ ਜਾਵੇ ਤੇ ਇਹਦੇ 'ਚ ਹੀ ਸਾਰੀਆਂ ਸਾਡੀਆਂ ਸਮੱਸਿਆ ਹੱਲ ਹੋ ਸਕਦੀਆਂ। ਤੇ ਜੇ ਅਸੀਂ ਵੱਖ-ਵੱਖ ਲੜਾਈਆਂ ਲੜਨੋਂ ਇਹਦੇ ਇੱਕ ਇਹ ਅਨੰਦਪੁਰ ਦੇ ਮਤੇ ਤੇ ਲੜਾਈ ਲੜੀਏ, ਇਹਨੂੰ ਲਾਗੂ ਕਰਵਾਈਏ, ਤੇ ਮੇਰਾ ਖਿਆਲ ਹੈ ਕਿ ਸਾਡੇ ਸਾਰੇ ਮਸਲੇ ਹੱਲ ਹੋ ਸਕਣਗੇ। ਇਹ ਮੇਰਾ ਖਿਆਲ ਹੈ ਕਿ ਅਸੀਂ ਸੋਚਦੇ ਹਾਂ ਕਿ ਦੀਪ ਸਿੱਧੂ ਨੇ ਜਿਹੜੀ ਨੌਜਵਾਨੀ 'ਚ ਜਾਂ ਕਿਸਾਨੀ ਅੰਦੋਲਨ 'ਚੋਂ ਜੋ ਉਹਨਾਂ ਦਾ ਰੋਲ ਰਿਹਾ, ਉਦੋਂ ਉਹਨੂੰ ਬਾਅਦ 'ਚ ਬਹੁਤ ਵੱਡੀ ਜਿਹੜੀ ਜਾਗਰਤੀ ਆਈ ਨੌਜਵਾਨੀ 'ਚ, ਤੇ ਉਹਨੂੰ ਆਪਾਂ ਅੱਗੇ ਵਧਾਈਏ, ਉਹਨੂੰ ਅੱਗੇ ਲੈ ਕੇ ਜਾਈਏ ਤੇ ਜੋ ਸਾਡੇ ਨਾਲ ਧੱਕੇ ਹੋ ਰਹੇ ਆ ਤੇ ਉਹਨਾਂ ਦਾ ਸਾਰੇ ਜਣੇ ਰਲ ਕੇ ਜਵਾਬ ਦਈਏ। ਮੇਰਾ ਖਿਆਲ ਹੈ ਕਿ ਸਾਡੇ ਸਾਰੀਆਂ ਧਿਰਾਂ ਨੂੰ ਸੋਚਣਾ ਪਊਗਾ ਕਿ ਜੇ ਜਿੱਦਾਂ ਅਮਰਜੀਤ ਸਿੰਘ ਜੀ ਹੁਣੀ ਪਹਿਲਾਂ ਵੀ ਕਹਿ ਕੇ ਗਏ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿੰਨਾ ਚਿਰ ਅਸੀਂ ਆਪਣੇ ਮੁੱਢ ਨਾਲ ਜੁੜੇ, ਉੱਥੋਂ ਸੇਧ ਨਾ ਲਈ, ਆਪਸੀ ਈਰਖਾ ਵੈਰ ਵਿਰੋਧ ਨਾ ਛੱਡਿਆ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਜਿਹੜੀ ਸਾਡੀ ਦਿਨ ਰਾਤ ਦੀ ਕੋਸ਼ਿਸ਼, ਜਿਹੜੀ ਸਾਡੀ ਤਾਕਤ ਆ, ਉਹ ਇੱਕ ਦੂਜੇ ਦੇ ਖਿਲਾਫ ਹੀ ਲਾ ਰਹੇ ਅਸੀਂ। ਉਹ ਉਹ ਉੱਧਰ ਵੀ ਤੁਹਾਨੂੰ ਧਿਆਨ ਦੇਣਾ ਪੈਣਾ ਕਿ ਜਿਹੜੀ ਸਾਡੀ ਐਨਰਜੀ ਆ, ਤਾਕਤ ਆ, ਪਹਿਲਾਂ ਹੀ ਅਸੀਂ ਜਿਹੜੇ ਇੰਨੇ ਧੜਿਆਂ 'ਚ ਵੰਡੇ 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 ਰਵਾਂਗੇ ਤੇ ਮੇਰਾ ਖਿਆਲ ਆਪਣਾ ਕੁਛ ਨਹੀਂ ਬਣਨਾ। ਆਪਾਂ ਨੂੰ ਗੁਰੂ ਸਾਹਿਬ ਦੀ ਸੋਚ ਲੈ ਕੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਜੋ ਗੁਰੂ ਸਾਹਿਬ ਨੇ ਸਾਨੂੰ ਆਪਸੀ ਪਿਆਰ ਮੁਹੱਬਤ ਹੋਏ ਇਕੱਤਰ ਮਿਲੋ ਮੇਰੇ ਭਾਈ ਦਾ ਜਿਹੜਾ ਸੰਦੇਸ਼ ਆ, ਉਹਨੂੰ ਆਪਣੇ ਹਿਰਦਿਆਂ 'ਚ ਵਸਾਉਣਾ ਪਊ, ਉਹ 'ਤੇ ਚੱਲਣਾ ਪਊ, ਤਾਂ ਹੀ ਸਾਡਾ ਐਸੇ ਆਪਾਂ ਕਾਮਯਾਬ ਹੋ ਸਕਦੇ ਹਾਂ। ਬਾਕੀ ਮਨਦੀਪ ਸਿੰਘ ਹੁਣਾਂ ਨੇ ਜਿਹੜੀ ਇਹ ਤੋਰੀ ਆ ਲਹਿਰ, ਇਹਨੂੰ ਆਪਾਂ ਹੁਣ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਚੀਜ਼ ਨੂੰ ਘਰ ਘਰ ਤੱਕ ਪਹੁੰਚਾਈਏ ਤੇ ਇਹਦੇ 'ਚ ਸਾਡੀਆਂ ਸਾਰੀਆਂ ਬਿਮਾਰੀਆਂ ਦਾ ਵੀ ਇਲਾਜ ਆ। ਤੇ ਇੱਕ ਇਲਾਜ ਸਾਡੇ ਗੁਰੂ ਮਹਾਰਾਜ ਨੇ ਦੱਸਿਆ ਕਿ ਸਰਬ ਰੋਗ ਕਾ ਔਖਦ ਨਾਮ, ਅਸੀਂ ਜੇ ਗੁਰਮਤਿ ਨਾਲ, ਜਿੰਨਾ ਚਿਰ ਗੁਰਮਤਿ ਦੇ ਧਾਰਨੀ ਨਾ ਹੋਏ, ਗੁਰਮਤਿ ਦੀ ਸੋਚ ਨਾ ਅਪਣਾਈ, ਓਨਾ ਚਿਰ ਆਪਣਾ ਮੇਰਾ ਖਿਆਲ ਹੈ ਕਿ ਆਪਾਂ ਕਿਤੇ ਵੀ ਕਾਮਯਾਬ ਨਹੀਂ ਹੋਣਾ। ਆਪਾਂ ਨੂੰ ਉੱਧਰ ਵੀ ਧਿਆਨ ਦੇਣ ਦੀ ਲੋੜ ਆ। ਉੱਥੋਂ ਹੀ ਓਟ ਆਸਰਾ ਲੈ ਕੇ ਉਹਦੇ ਅਗਾੜੀ ਅਰਦਾਸ ਕਰਕੇ, ਜਿੱਦਾਂ ਇਹਨਾਂ ਨੇ ਇੱਕ ਤਖਤ ਤੋਂ ਅਰਦਾਸ ਕਰਕੇ ਸ਼ੁਰੂਆਤ ਕੀਤੀ, ਦੂਜੇ ਤਖਤ ਤੇ ਅਰਦਾਸ ਕਰਕੇ ਸਮਾਪਤੀ ਹੋਣੀ ਆ, ਤੇ ਇੱਦਾਂ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ, ਸੱਚੇ ਪਾਤਸ਼ਾਹ ਜੋ ਸਾਡਾ ਮਨੋਰਥ ਆ, ਜੋ ਇਹ ਇਹ ਜੋ ਅਸੀਂ ਚੰਗੇ ਭਲੇ ਦੀ ਗੱਲ ਲੈ ਕੇ ਚੱਲੇ ਆ, ਸਰਬੱਤ ਦੇ ਭਲੇ ਦੀ, ਕਿਉਂਕਿ ਸਿੱਖੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਆ, ਜਾਤ ਪਾਤ ਤੋਂ ਰਹਿਤ ਸਮਾਜ ਦੀ ਗੱਲ ਕਰਦੀ ਆ, ਤੇ ਉਹ ਤਾਂ ਹੀ ਪੂਰੀ ਹੋ ਸਕਦੀ ਜੇ ਕਿ ਅਸੀਂ ਉਹਨਾਂ ਗੁਰੂ ਦੀ ਸੋਚ ਨੂੰ ਆਪਣੇ ਆਪਣੇ ਅੰਦਰ ਵਸਾਈਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਮਨਦੀਪ ਸਿੰਘ ਹੁਣਾਂ ਦਾ, ਇਹਨਾਂ ਦੀ ਟੀਮ ਦਾ, ਕਿ ਜਿਨ੍ਹਾਂ ਨੇ ਬੜੇ ਲੰਮਾ ਸੰਘਰਸ਼ ਕਰਕੇ ਚੌਦਾਂ ਪੰਦਰਾਂ ਦਿਨ ਦਾ ਤੇ ਇੱਥੋਂ ਤੱਕ ਪਹੁੰਚਾਇਆ, ਤੇ ਸਾਡੀ ਕੌਮ ਨੂੰ ਵੀ ਅੱਗੇ ਇਹ ਗੱਲ ਨੂੰ ਅੱਗੇ ਹਰੇਕ ਪਾਰਟੀ ਤੱਕ, ਹਰੇਕ ਜਥੇਬੰਦੀ ਤੱਕ ਪਹੁੰਚਾਉਣ ਦੀ ਲੋੜ ਆ। ਹਰੇਕ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਇਹਨੂੰ ਆਪਾਂ ਅੱਗੇ ਲੈ ਕੇ ਚੱਲੀਏ। ਇੰਨੀਆਂ ਕੁ ਬੇਨਤੀਆਂ ਕਰਦੇ ਹਾਂ, ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।